ਨੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਅੱਜ ਆਜ਼ਾਦ ਪਵੰਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਹਾਜ਼ਰੀਨ ਪੱਤਰਕਾਰ ਭਰਾਵੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ। ਅੱਜ ਦੀ ਪ੍ਰੈਸ ਕਾਨਫਰੰਸ 26 ਜਨਵਰੀ ਜਿਹੜਾ ਭਾਰਤ ਦਾ ਗਣਤੰਤਰ ਦਿਵਸ ਹੈ ਉਸ ਸਬੰਧ ਦੇ ਵਿੱਚ ਦੋਨਾਂ ਜਥੇਬੰਦੀਆਂ ਵੱਲੋਂ ਜੋ ਪ੍ਰੋਗਰਾਮ ਉਲੀਕੇ ਗਏ ਨੇ ਉਸ ਦੇ ਐਲਾਨ ਲਈ ਆਪ ਸਭ ਨੂੰ ਖੇਚਲ ਦਿੱਤੀ ਗਈ ਹੈ 26 ਜਨਵਰੀ 1950 ਨੂੰ ਭਾਰਤ ਵੱਲੋਂ ਜੋ ਸੰਵਿਧਾਨ ਭਾਰਤ ਦੇ ਲੋਕਾਂ ਦੇ ਉੱਤੇ ਥੋਪਿਆ ਗਿਆ ਸੀ ਇੰਪੋਜ਼ ਕੀਤਾ ਗਿਆ ਸੀ ਪਿਛਲੇ 75-76 ਵਰਿਆਂ ਤੋਂ ਪੰਜਾਬ ਅਤੇ ਵਿਸ਼ੇਸ਼ ਕਰਕੇ ਸਿੱਖ ਇਸ ਦੀ ਮਾਰ ਚੱਲ ਰਹੀ ਹੈ ਬੇਇਨਸਾਫੀਆਂ ਦੀ ਮਾਰ ਜ਼ਿਆਤੀਆਂ ਦੀ ਮਾਰ ਅਤਿਆਚਾਰਾਂ ਦੀ ਮਾਰ ਹਿੰਦੁਸਤਾਨ ਦੇ ਹਰ ਹੁਕਮਰਾਨ ਨੇ ਸੰਵਿਧਾਨ ਦੀ ਵਰਤੋਂ ਕਰਕੇ ਅਤੇ ਕਦੇ-ਕਦੇ ਦੁਰਵਰਤੋਂ ਕਰਕੇ ਪਾਰਲੀਮੈਂਟ ਦੇ ਵਿੱਚ ਅਜਿਹੇ ਕਾਲੇ ਕਾਨੂੰਨ ਤੇ ਕਟ ਇਹੋ ਜਿਹੇ ਸਟ੍ਰਿੰਜੈਂਟ ਜਿਹੜੇ ਕਾਨੂੰਨ ਸੀ ਜਿਹੜੇ ਬਲੈਕ ਲਾਅ ਸੀ ਜਿਹੜੇ ਕਠੋਰ ਸੀਗੇ ਉਹਨਾਂ ਨੂੰ ਘੜ ਕੇ ਜਿਹੜੇ ਜਿਹੜੀਆਂ ਕੌਮਾਂ ਜਿਹੜੀਆਂ ਨਸਲਾਂ ਆਪਣੀ ਆਜ਼ਾਦੀ ਲਈ ਆਪਣੇ ਸਵੈ ਰਾਜ ਲਈ ਆਪਣੇ ਰਾਜ ਭਾਗ ਲਈ ਲੜ ਰਹੀਆਂ ਸੀ ਸੰਘਰਸ਼ ਕਰ ਰਹੀਆਂ ਸੀ ਉਹਨਾਂ ਦੀਆਂ ਆਵਾਜ਼ਾਂ ਨੂੰ ਕੁਚਲਿਆ ਗਿਆ ਦਬਾਇਆ ਗਿਆ ਜੋ ਥੋੜੇ ਬਹੁਤ ਹੱਕ ਮਿਲੇ ਸੀ ਉਹ ਵੀ ਵਾਪਸ ਖੋਲੇਗੇ ਹੁਕਮਰਾਨਾਂ ਨੇ ਕਟਗਿੰਤੀ ਕੌਮਾਂ ਨਸਲੀ ਕੌਮਾਂ ਔਰ ਖਾਸ ਤੌਰ ਤੇ ਜਿਹੜੇ ਪੰਜਾਬ ਕਸ਼ਮੀਰ ਜਿਹੜੇ ਬਾਰਡਰ ਸਟੇਟਸ ਨੇ ਨਾਗਾਲੈਂਡ ਅਸਾਮ ਮੀਨੂਪੁਰ ਉਹਨਾਂ ਉੱਥੇ ਜਿਹੜੇ ਸੰਘਰਸ਼ ਕਰ ਰਹੇ ਲੋਕ ਸੀ ਜਿਹੜਾ ਆਪਣੀ ਆਜ਼ਾਦੀ ਦੀ ਤਾਂਗ ਰੱਖ ਰਹੇ ਆਵਾਜ਼ਾਂ ਸੀ ਉਹਨਾਂ ਨੂੰ ਦਰੜਿਆ ਸਿੱਖ ਵੀ ਉਹਨਾਂ ਵਿੱਚੋਂ ਆਉਂਦੇ ਨੇ ਇਸ ਕਰਕੇ ਅਸੀਂ ਪਿਛਲੇ 4 ਦਹਾਕਿਆਂ ਤੋਂ ਖਾਸ ਤਰ੍ਹਾਂ ਤੇ ਖਾਸ ਕਰਕੇ 1984 ਤੋਂ ਭਾਰਤ ਦੇ ਇਹਨਾਂ ਦਿਨਾਂ ਦਾ ਜਿਹੜੇ ਭਾਰਤ ਦੇ ਨੈਸ਼ਨਲ ਡੇਜ਼ ਨੇ 15 ਅਗਸਤ ਤੇ 26 ਜਨਵਰੀ ਇਹਨਾਂ ਨੂੰ ਬਲੈਕ ਡੇਜ਼ ਦੇ ਤੌਰ ਤੇ ਕਾਲੇ ਦਿਨ ਦੇ ਤੌਰ ਤੇ ਮਨਾਉਂਦੇ ਆ ਰਹੇ ਹਾਂ ਇਨਾਂ ਦਾ ਬਾਈਕਾਟ ਕਰਦੇ ਆ ਰਹੇ ਆਂ ਔਰ ਆਪਣੀ ਜਿਹੜੀ ਆਜ਼ਾਦੀ ਦੀ ਤਾਂਗ ਹੈ ਜਿਹੜੀ ਸਵੈ ਰਾਜ ਦੀ ਤਾਂਗ ਹੈ ਉਸ ਦਾ ਪ੍ਰਗਟਾਵਾ ਕਰਦੇ ਆ ਰਹੇ ਆਂ ਇਸ ਵਾਰ ਵੀ 26 ਜਨਵਰੀ ਨੂੰ ਕਿਉਂਕਿ ਐਤਵਾਰ ਹੈ ਸੰਡੇ ਹੈ ਤੇ ਸਾਰੇ ਬਾਜ਼ਾਰ ਸੰਡੇ ਬੰਦ ਹੁੰਦੇ ਨੇ ਇਸ ਕਰਕੇ ਸਿਰਫ ਇਸ 26 ਜਨਵਰੀ ਨੂੰ ਬਾਜ਼ਾਰ ਬੰਦ ਹੋਣ ਕਰਕੇ ਅਸੀਂ ਆਪਣੇ ਸਾਰੇ ਪ੍ਰੋਗਰਾਮ ਜਿਹੜੇ ਨੇ 25 ਜਨਵਰੀ ਨੂੰ ਕਰ ਰਹੇ ਆਂ 25 ਜਨਵਰੀ ਨੂੰ ਮਾਲਵਾ ਦੁਆਬਾ ਤੇ ਮਾਝਾ ਇੰਨਾ ਖੇਤਰਾਂ ਦੇ ਵਿੱਚ ਇੱਕ ਇੱਕ ਸ਼ਹਿਰ ਦੇ ਵਿੱਚ ਅਸੀਂ ਪ੍ਰੋਟੈਸਟ ਮਾਰਚ ਕਰਨ ਜਾ ਰਹੇ ਹਾਂ ਦੋਨਾਂ ਜਥੇਬੰਦੀਆਂ ਦੇ ਕਾਰਕੂਨ ਆਪਣੀ ਜਿਹੜੀ ਸਵੈ ਰਾਜ ਦੀ ਇੱਛਾ ਹੈ ਜਿਹੜੀ ਆਜ਼ਾਦੀ ਦੀ ਇੱਛਾ ਹੈ ਉਹਦਾ ਪ੍ਰਗਟਾਵਾ ਕਰਨ ਲਈ ਤੇ ਜਿਹੜਾ ਹੁਣ ਤੱਕ ਇੱਥੇ ਸਾਨੂੰ ਇਸ ਦੇਸ਼ ਅੰਦਰ ਜੋ ਦਬਾਇਆ ਜਾ ਰਿਹਾ ਜੋ ਸਾਡੇ ਤੇ ਜ਼ੁਲਮ ਕੀਤੇ ਜਾ ਰਹੇ ਨੇ ਔਰ ਸਭ ਤੋਂ ਵੱਡਾ ਜਿਹੜਾ ਸਾਡਾ ਡੈਮੋਕਰੈਟਿਕ ਰਾਈਟ ਹੈ ਜਿਹੜਾ ਯੂਨ ਦਿੰਦਾ ਹੈ ਸਵੈ ਨਿਰਣੇ ਦਾ ਹੱਕ ਉਸ ਨੂੰ ਦੇਣ ਤੋਂ ਜਿਹੜਾ ਸਰਕਾਰ ਇਨਕਾਰੀ ਏ ਉਸਤਾਨ ਦਾ ਨਿਜ਼ਾਮ ਇਨਕਾਰੀ ਏ ਉਸ ਮੰਗ ਨੂੰ ਲੈ ਕੇ ਯੂਨ ਅਤੀ ਜਿਹੜਾ ਸਵੈ ਨਿਰਣੇ ਦਾ ਹੱਕ ਉਸ ਮੰਗ ਨੂੰ ਲੈ ਕੇ ਅਸੀਂ ਮਾਰਚ ਕਰਾਂਗੇ ਮਾਚੇ ਦੇ ਵਿੱਚ ਅਸੀਂ ਗੁਰਦਾਸਪੁਰ ਦੀ ਚੋਣ ਕੀਤੀ ਏ ਤੋਆਪੇ ਦੇ ਵਿੱਚ ਅਸੀਂ ਜਲੰਧਰ ਦੀ ਚੋਣ ਕੀਤੀ ਏ ਔਰ ਮਾਲਵੇ ਦੇ ਵਿੱਚ ਅਸੀਂ ਮਾਨਸਾ ਸ਼ਹਿਰ ਦੀ ਚੌਂਕ ਕੀਤੀ ਹੈ ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ 25 ਜਨਵਰੀ ਨੂੰ ਪ੍ਰੋਟੈਸਟ ਮਾਰਚ ਹੋਣਗੇ ਗੁਰਦਾਸਪੁਰ ਦਾ ਮਾਰਚ ਗੁਰਦੁਆਰਾ ਮੇਰੇ ਖਿਆਲ ਹੈ ਗੁਰਦੁਆਰਾ ਮੈਨੂੰ ਨਾਂ ਸ਼ਾਇਦ ਵਿਸਰ ਗਿਆ ਮੈਂ ਹੁਣੇ ਪੜ੍ਹ ਕੇ ਦੱਸ ਦੇਣਾ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਜਿਹੜਾ ਜਹਾਜ਼ ਚੌਂਕ ਹੈ ਉੱਥੋਂ ਤੱਕ ਜਾਏਗਾ ਜਲੰਧਰ ਦੇ ਵਿੱਚ ਗੁਰਦੁਆਰਾ ਪਾਸੇ ਨੌਵੀਂ ਗੁਰੂ ਤੇਗਪਾਦਰ ਸਾਹਿਬ ਤੋਂ ਚੱਲ ਕੇ ਮਾਡਲ ਟਾਊਨ ਤੋਂ ਹੁੰਦਾ ਹੋਇਆ ਬਾਬਾ ਅੰਬੇਦਕਰ ਚੌਂਕ ਤੱਕ ਸਮਾਪਤ ਹੋਏਗਾ। ਮਾਂਸਾ ਦਾ ਜਿਹੜਾ ਰੂਟ ਹੈ ਉਹ ਅੱਜ ਸਾਡਾ ਤੈਅ ਹੋ ਜਾਏਗਾ। ਅਸੀਂ ਕੱਲ ਉਹਦਾ ਵੀ ਐਲਾਨ ਕਰ ਦੇਾਂਗੇ। ਸੋ ਇਹ ਸਾਡੇ 25 ਜਨਵਰੀ ਦੇ ਪ੍ਰੋਗਰਾਮ ਨੇ ਸਾਡੇ ਜਿਹੜੇ ਮੁੱਖ ਮੁੱਦੇ ਨੇ ਜਿਹੜੇ ਹੁਣ ਇੱਕ ਤਾਂ ਬ੍ਰਾਡਰ ਮੁੱਦਾ ਹੈ ਕਿ ਸਾਨੂੰ ਸੰਵਿਧਾਨਿਕ ਬਲੌਮੀ ਦੇ ਵਿੱਚ ਪੀੜਿਆ ਜਾ ਰਿਹਾ। ਸਾਨੂੰ ਸਹਿਨ ਨਿਰਨਤ ਹੱਕ ਨਹੀਂ ਦਿੱਤਾ ਜਾ ਰਿਹਾ। ਸਾਨੂੰ ਆਜ਼ਾਦ ਹੁੰਦਾ ਹੱਕ ਨਹੀਂ ਦਿੱਤਾ ਜਾ ਰਿਹਾ ਸਾਨੂੰ ਯੂਨ ਅਦੀਨ ਰੀਫਰੈਂਡਮ ਦਾ ਹੱਕ ਨਹੀਂ ਦਿੱਤਾ ਜਾ ਰਿਹਾ ਇਹ ਸਾਡੇ ਲਾਰਜਰ ਤੇ ਬ੍ਰਾਊਡਰ ਮੁੱਦੇ ਨੇ ਪਰ ਜਿਹੜੇ ਇਮੀਡੀਏਟ ਇਸ਼ੂਸ ਸਾਡੇ ਸਾਹਮਣੇ ਨੇ ਜਿਹੜੀਆਂ ਚੁਣੌਤੀਆਂ ਸਾਡੇ ਸਾਹਮਣੇ ਨੇ ਜਿਹੜੀਆਂ ਪਿਛਲੀ ਨਰਿੰਦਰ ਮੋਦੀ ਸਰਕਾਰ ਜਦੋਂ ਦੀ 3 ਬਣੀ ਹੈ ਉਸ ਤੋਂ ਬਾਅਦ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਟਾਰਗੇਟ ਕਿਲਿੰਗਸ ਹੋਈਆਂ ਨੇ ਮਿੱਥ ਕੇ ਸਿੱਖਾ ਨੂੰ ਮਾਰਿਆ ਜਾ ਰਿਹਾ ਖਾਲਸਤਾਨੀ ਜਿਹੜੇ ਵੱਖਵਾਦੀ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਉਹਨਾਂ ਨੂੰ ਉਹਨਾਂ ਦਾ ਉਹਨਾਂ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ ਫਰਸਟ ਮੁੱਦਾ ਸਾਡਾ ਉਹ ਹੈ ਦੂਸਰਾ ਹੈ ਕਿ ਦੁਬਾਰਾ ਬੜੇ ਲੰਮੇ ਸਮੇਂ ਬਾਅਦ ਦੁਬਾਰਾ ਪੰਜਾਬ ਅਤੇ ਹੋਰਨਾਂ ਸੂਬਿਆਂ ਦੇ ਵਿੱਚ ਝੂਠੇ ਪੁਲਸ ਮੁਕਾਬਲੇ ਮੋੜ ਬਣਾਉਂਦੀ ਜਿਹੜੀ ਕਵਾਇਦ ਹੈ ਉਹ ਸ਼ੁਰੂ ਕੀਤੀ ਗਈ ਹੈ ਤੀਸਰਾ ਹੈ ਕਿ ਯੂਏਪੀਏ ਅਤੇ ਐਨਐਸਏ ਜਿਹੜੇ ਕਾਲੇ ਕਾਨੂੰਨ ਨੇ ਇਹਨਾਂ ਦੀ ਮੋੜ ਦੁਰਵਰਤੋਂ ਕਰਕੇ ਸਿੱਖ ਨੌਜਵਾਨਾਂ ਨੂੰ ਨਜਾਇਜ਼ ਤੌਰ ਤੇ ਨਜ਼ਰਬੰਦ ਕੀਤਾ ਹੋਇਆ ਹੈ ਚੌਥਾ ਕਿ ਜੋ ਹਕੂਮਤ ਹੈ ਉਹ ਕਿਸਾਨ ਵਿਰੋਧੀ ਅਤੇ ਕਾਰਪੋਰੇਟ ਪੱਖੀ ਜਿਹੜਾ ਉਹਦਾ ਉਹਦੀਆਂ ਨੀਤੀਆਂ ਨੇ ਜਿਹੜਾ ਉਹਦਾ ਅਮਲ ਹੈ ਔਰ ਜਿਹਦੇ ਕਰਕੇ ਕਿਸਾਨ ਅੱਜ ਵੀ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਨੇ ਔਰ ਪੰਜਵਾਂ ਹੈਗਾ ਕਿ ਜਿਹੜਾ ਸਵੈ ਨਿਰਣੇ ਦਾ ਹੱਕ ਜਿਹੜਾ ਡੈਮੋਕਰੈਟਿਕ ਰਾਈਟ ਨੇ ਉਹ ਸਾਨੂੰ ਜਿਹੜੇ ਸਾਨੂੰ ਦੇਣ ਤੋਂ ਜਿਹੜਾ ਸਰਕਾਰ ਇਨਕਾਰ ਹੀ ਇਹ ਪੰਜ ਸਾਡੇ ਉਹ ਚੈਲੰਜਸ ਨੇ ਉਹ ਚੁਣੌਤੀਆਂ ਨੇ ਜਿਸ ਨੂੰ ਅਸੀਂ ਪ੍ਰਾਇਓਰਟੀ ਦੇ ਆਧਾਰ ਤੇ ਇਸ 25 ਜਨਵਰੀ ਦੇ ਪ੍ਰੋਟੈਸਟ ਮਾਰਚ ਦੇ ਵਿੱਚ ਇਨਕਲੂਡ ਕਰ ਰਹੇ ਹਾਂ ਸੋ ਇਹਨਾਂ ਦੇ ਉੱਤੇ ਸਾਡਾ ਇਹ ਪ੍ਰੋਟੈਸਟ ਮਾਰਚ ਹੋਏਗਾ ਔਰ ਅਸੀਂ ਆਪਣੀ ਜਿਹੜੀ ਆਜ਼ਾਦੀ ਦੀ ਤਾਂਗ ਹੈ ਜਿਹੜੀ ਸਾਡਾ ਆਜ਼ਾਦੀ ਦਾ ਪ੍ਰਕਟਾਵਾ ਹੈ ਉਸ ਦਿਨ ਆਪਣੇ ਫਲੈਗਸ ਲੈ ਕੇ ਇਹਨਾਂ ਸ਼ਹਿਰਾਂ ਦੇ ਵਿੱਚ ਮਾਰਚ ਕਰਾਂਗੇ ਦੂਸਰਾ ਮੁੱਦਾ ਹੈ ਕਿ ਅਮਰੀਕਾ ਦੇ ਸਿਟੀਜ਼ਨ ਪਹਿਲਾ ਇਹਨਾਂ ਨੇ ਕੈਨੇਡਾ ਦੇ ਵਿੱਚ ਪਾਈ ਹਰਦੀਪ ਸਿੰਘ ਲਿਚਰਦੀ ਨੂੰ ਸ਼ਹੀਦ ਕੀਤਾ ਉਸ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਪਾਈ ਪਰਮਜੀਤ ਸਿੰਘ ਪੰਜਬੜ ਨੂੰ ਸ਼ਹੀਦ ਕੀਤਾ ਫਿਰ ਯੂਕੇ ਦੇ ਵਿੱਚ ਪਾਈ ਅਵਤਾਰ ਸਿੰਘ ਖੰਡਾ ਦੀ ਪੇਤ ਪਰੇ ਹਾਲਾਤਾਂ ਦੇ ਵਿੱਚ ਡੈਥ ਹੁੰਦੀ ਹੈ ਜਿਹਦਾ ਸਿੱਧਾ ਸਿੱਧਾ ਸ਼ੱਕ ਇੰਡੀਅਨ ਏਜੰਸੀਜ਼ ਤੇ ਜਾਂਦਾ ਹੈ ਉਸ ਤੋਂ ਬਾਅਦ ਜਿਹੜਾ ਇੱਕ ਅਮਰੀਕਾ ਦੇ ਜਿਹੜੇ ਸਿਟੀਜ਼ਨ ਨੇ ਗੁਰਪਤਵੰਨ ਸਿੰਘ ਪੰਨੋ ਉਨਾਂ ਨੂੰ ਵੀ ਮਾਰਨ ਦੀ ਇੱਕ ਸਾਜ਼ਿਸ਼ ਰਚੀ ਗਈ ਉਹ ਸਾਜ਼ਿਸ਼ ਬੇਨਕਾਬ ਹੋਈ ਭਾਈ ਹਰਦੀਪ ਸਿੰਘ ਨੱਜਰ ਦੇ ਨਾਲ ਜੋ ਕੁਝ ਹੋਇਆ ਉਹ ਬੇਨਕਾਬ ਹੋਇਆ ਪਾਕਿਸਤਾਨ ਮੂੰਹ ਤੋਂ ਤੇ ਨਹੀਂ ਬੋਲਿਆ ਉਹਨੇ ਕੋਈ ਬਿਆਨ ਨਹੀਂ ਦਿੱਤਾ ਪਰ ਉਹਨੇ ਵੀ ਭਾਈ ਪਰਮਜੀਤ ਸਿੰਘ ਪੰਜਵਾੜ ਤੇ ਉਹਦੇ ਨਾਲ ਜਿਹੜੇ ਉੱਥੋਂ ਦਾ ਇੱਕ ਪਾਕਿਸਤਾਨੀ ਸਿਟੀਜ਼ਨ ਮਾਰਿਆ ਗਿਆ ਸੀ ਉਹਦਾ ਬਦਲਾ ਲੈਣ ਲਈ ਆਪਣੇ ਆਪਣੇ ਤਰੀਕੇ ਦੇ ਨਾਲ ਆਪਣੀ ਕਾਰਵਾਈ ਕੀਤੀ ਭਾਈ ਪੰਨੂ ਦੀ ਸਾਜਿਸ਼ ਦੇ ਵਿੱਚ ਅਮਰੀਕਾ ਨੇ ਇੱਕ ਬਹੁਤ ਹੀ ਸਖਤ ਸਟੈਂਡ ਲਿਆ ਤੇ ਜਿਹੜਾ ਇਹਨਾਂ ਦਾ ਟਾਊਟ ਸੀ ਸਟੂਜ ਸੀ ਨਿਖਲ ਕੁਪਤਾ ਉਹਦੀ ਅਰੈਸਟ ਹੁੰਦੀ ਜਿੱਤੇ ਰਾਹੀਂ ਇੰਡੀਅਨ ਏਜੰਸੀਜ਼ ਆਪਰੇਟ ਕਰ ਰਹੀਆਂ ਸੀਗੀਆਂ ਉਸ ਤੋਂ ਬਾਅਦ ਇੰਡੀਆ ਦੇ ਜਦੋਂ ਪ੍ਰੈਸ਼ਰ ਪਿਆ ਤੇ ਇਹਨਾਂ ਨੇ ਇੱਕ ਹਾਈ ਪਾਵਰਡ ਪੈਨਲ ਦਾ ਗਠਨ ਕੀਤਾ ਕਿਸੇ ਨੂੰ ਨਹੀਂ ਪਤਾ ਇੰਡੀਆ ਨੇ ਜਿਹੜੀ ਹਾਈ ਪਾਵਰਡ ਪੈਨਲ ਬਣਾਈ ਹੈ ਉਹਦੇ ਵਿੱਚ ਕਿਹੜੇ-ਕਿਹੜੇ ਮੈਂਬਰ ਸੀ ਕਿਸੇ ਨੂੰ ਨਹੀਂ ਪਤਾ ਬਸ ਕਿਆ ਗਿਆ ਕਿ ਇੱਕ ਹਾਈ ਪਾਵਰਡ ਪੈਨਲ ਹੈ ਹਾਈ ਪਾਵਰਡ ਪੈਨਲ ਨੇ ਪਿਛਲੇ 3 ਦਿਨ ਪਹਿਲਾਂ ਆਪਣੀ ਰਿਪੋਰਟ ਜਿਹੜੀ ਹੈ ਹਿੰਦੁਸਤਾਨ ਦੇ ਐਚਐਮਏ ਹੋਮ ਮਿਨਿਸਟਰੀ ਅਫੇਅਰਸ ਨੂੰ ਦੇ ਦਿੱਤੀ ਉਹਦੇ ਵਿੱਚ ਸਿੱਧਾ ਸਿੱਧਾ ਉਹਨਾਂ ਨੇ ਸਾਰਾ ਦਾ ਸਾਰਾ ਜਿਹੜਾ ਭਾਰ ਸੀ ਸਾਰਾ ਦਾ ਸਾਰਾ ਜਿਹੜਾ ਬੋਝ ਸੀ ਇੱਕ ਵਿਅਕਤੀ ਜਿਹਨੂੰ ਵਿਕਾਸ যাদਬ ਨਾਮ ਦੇ ਨਾਲ ਸਬੋਧਨ ਕੀਤਾ ਜਾ ਰਿਹਾ ਹੈ ਉਸ ਦੇ ਉੱਤੇ ਪਾ ਦਿੱਤਾ ਵਿਕਾਸ যাদਬ CRPF ਦਾ ਅਧਿਕਾਰੀ ਹੈ ਔਰ ਉਸ ਟਾਈਮ ਜਿਸ ਟਾਈਮ ਦੀ ਇੱਕ ਘਟਨਾ ਹੈ ਪਿਛਲੇ ਸਾਲ ਜੂਨ ਦੀ ਉਸ ਟਾਈਮ ਉਹ RAW ਦੇ ਵਿੱਚ ਡੈਪੂਟੇਸ਼ਨ ਤੇ ਸੀਗਾ RAW ਜਿਹੜੀ ਐਕਸਟਰਨਲ ਇੰਟੈਲੀਜੈਂਸ ਏਜੰਸੀ ਹੈ ਉਹਦੇ ਤੇ ਉਹ ਡੈਪੂਟੇਸ਼ਨ ਤੇ ਸੀਗਾ ਵਿਕਾਸ যাদਬ ਦੇ ਉੱਤੇ ਸਾਰਾ ਬੋਝ ਸੁੱਟ ਕੇ ਜਿਹੜੀ ਹਾਈਪ ਆ ਸੋ ਕਾਲਡ ਹਾਈ ਪਾਵਰ ਪੈਨਲ ਹੈ ਉਸਨੇ ਹਿੰਦੁਸਤਾਨ ਦੀ ਪੋਲਿਟਿਕਲ ਲੀਡਰਸ਼ਿਪ ਨੂੰ ਤੇ ਰੌ ਦੀ ਲੀਡਰਸ਼ਿਪ ਨੂੰ ਜਿਹਦੇ ਚ ਵਿਸ਼ੇਸ਼ ਤੌਰ ਤੇ ਉਸ ਵੇਲੇ ਦਾ ਰੌ ਦਾ ਹੈਡ सुमंत ਗੋਇਲ ਆਉਂਦੇ ਨੇ ਉਹਨਾਂ ਨੂੰ ਐਗਜ਼ੋਨਿਰੇਟ ਕਰਤਾ ਬਰੀ ਕਰ ਦਿੱਤਾ ਸਾਰਾ ਬੋਝ ਸਾਰਾ ਜਿਹੜਾ ਭਾਰ ਸੀ ਇੱਕ ਵਿਅਕਤੀ ਤੇ ਪਾ ਦਿੱਤਾ ਤੇ ਸਰਕਾਰ ਵੀ ਬਚਾ ਲਈ ਤੇ ਪੂਰੀ ਦੀ ਪੂਰੀ ਰੌ ਨੂੰ ਵੀ ਉਸ ਦੇ ਵਿੱਚੋਂ ਬਰੀ ਕਰਤਾ ਕਲੀਨ ਚਿੱਟ ਦੇ ਦਿੱਤੀ ਅਸੀਂ ਇਹ ਪੁੱਛਣਾ ਚਾਹੁੰਦੇ ਆਂ ਭਾਰਤ ਸਰਕਾਰ ਨੂੰ ਤੁਹਾਡੀ ਆਪਣੀ ਬਣਾਈ ਹੋਈ ਕਮੇਟੀ ਔਰ ਕੁਦਰਤੀ ਸੀ ਕਿ ਉਸ ਕਮੇਟੀ ਨੇ ਤੁਹਾਨੂੰ ਉਹਦੇ ਵਿੱਚ ਐਗਜ਼ੋਨੇਰੇਟ ਕਰਨਾ ਸੀ ਬਰੀ ਕਰਨਾ ਸੀ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਵਿਕਾਸ যাদਬ ਦੀ ਗੁਰਪਤਵੰਤ ਪੰਨੂ ਨਾਲ ਕੀ ਨਿੱਜੀ ਬੈਰ ਸੀ ਕੀ ਨਿੱਜੀ ਦੁਸ਼ਮਣੀ ਸੀ ਕਿ ਇੱਕ ਵਿਅਕਤੀ ਇੱਥੇ ਬੈਠਾ ਉਹ ਅਮਰੀਕਾ ਦੇ ਵਿੱਚ ਬੈਠੇ ਗੁਰਪਤਵੰਤ ਪੰਨੂ ਨੂੰ ਨਿੱਜੀ ਤੌਰ ਤੇ ਉੱਥੋਂ ਦੇ ਕਿਸੇ ਮਰਸਨਰੀ ਨੂੰ ਕਿਸੇ ਕਿਰਾਏ ਦੇ ਪਹਾੜੇ ਦੇ ਟੱਟੂ ਨੂੰ 1 ਲੱਖ ਡਾਲਰ ਦੇ ਕੇ ਪੰਨੂ ਦਾ ਕਤਲ ਕਰਵਾ ਰਿਹਾ ਸੀ ਜਦ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚ ਰਿਆ ਇੱਥੇ ਬੈਠਾ ਵਿਕਾਸ ਯਾਦਵ ਦੀ ਦੁਸ਼ਮਣੀ ਕੀ ਹੈ ਉਹਦੇ ਕੋਲੋਂ 1 ਲੱਖ ਡਾਲਰ ਕਿੱਥੋਂ ਆਇਆ ਉਹ ਕਿਉਂ ਪੰਨੂ ਨੂੰ ਮਰਵਾਉਣਾ ਚਾਹੁੰਦਾ ਸੀ ਇਹ ਗੱਲ ਦਾ ਐਕਸਪਲੇਨ ਜਿਹੜੀ ਹਾਈ ਪਾਵਰ ਡੈਲੀਗੇਸ਼ਨ ਪੈਨਲ ਹੈ ਤੇ ਭਾਰਤ ਸਰਕਾਰ ਇੰਡੀਆ ਦੀ ਪਬਲਿਕ ਅੱਗੇ ਤੇ ਖਾਸ ਤੌਰ ਤੇ ਜਿਹੜੀ ਪੀੜਤ ਸਿੱਖ ਸਿੱਖ ਆਵਾਮ ਹੈ ਉਹਦੇ ਸਾਹਮਣੇ ਰੱਖੇ ਕੱਲ ਮਿਸਟਰ ਡੋਨਲਡ ਟੰਪ ਨੇ ਦੂਜੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਦੀ ਸੌ ਚੁੱਕੀ ਹੈ ਅਸੀਂ ਉਹਨਾਂ ਨੂੰ ਵਧਾਈ ਦਿੰਨੇ ਆ ਤੇ ਨਾਲ ਦੇ ਨਾਲ ਅਸੀਂ ਉਹਨਾਂ ਦੇ ਲਈ ਸ਼ੁਭ ਕਾਮਨਾਵਾਂ ਵੀ ਕਰਦੇ ਆ ਉਹਨਾਂ ਨੂੰ ਬੈਸਟ ਵਿਸ਼ੇਸ ਦਿੰਨੇ ਆ ਅਸੀਂ ਉਹਨਾਂ ਤੋਂ ਉਮੀਦ ਵੀ ਕਰਾਂਗੇ ਤੇ ਆਸ ਵੀ ਕਰਾਂਗੇ ਕਿ ਜਿਹੜੀ ਪਿਛਲਾ ਪ੍ਰਸ਼ਾਸਨ ਸੀ ਬਾਈਡਨ ਮਿਸਟਰ ਬਾਈਡਨ ਦਾ ਉਸਨੇ ਜਿਹੜੀ ਭਾਰਤ ਸਰਕਾਰ ਦੀ ਇਹ ਟਾਰਗੇਟ ਕਿਲਿੰਗ ਦੀ ਨੀਤੀ ਸੀ ਐਕਸਟਰਾ ਜੁਡੀਸ਼ੀਅਲ ਤੇ ਐਕਸਟਰਾ ਟੈਰੀਟੋਰੀਅਲ ਜਿਹੜੀ ਨੀਤੀ ਸਿੱਖਾਂ ਨੂੰ ਨਿਸ਼ਾਨਾ ਬਣਾਉਣ ਦੀ ਮਾਰਨ ਦੀ ਉਸ ਤਰ੍ਹਾਂ ਜਿਹੜਾ ਮਿਸਟਰ ਬਾਈਡਨ ਨੇ ਜੋ ਕਦਮ ਚੁੱਕੇ ਸੀ ਇੰਡੀਆ ਦੀ ਇਸ ਨੀਤੀ ਨੂੰ ਨਕੀਲ ਪਾਉਣ ਲਈ ਅਸੀਂ ਮਿਸਟਰ ਟਰੰਪ ਦੀ ਐਡਮਿਨਿਸਟ੍ਰੇਸ਼ਨ ਤੋਂ ਇਹ ਆਸ ਕਰਾਂਗੇ ਤੇ ਉਮੀਦ ਵੀ ਕਰਾਂਗੇ ਤੇ ਮੰਗ ਵੀ ਕਰਾਂਗੇ ਕਿ ਉਹ ਉਸ ਨੂੰ ਚਾਰੀ ਰੱਖਣਗੇ ਉਸ ਨੂੰ ਆਪਣੇ ਅੰਜਾਮ ਤੱਕ ਪਹੁੰਚਾਣਗੇ ਤੇ ਅੰਤਰਰਾਸ਼ਟਰੀ ਭਾਈਚਾਰੇ ਅੱਗੇ ਭਾਰਤ ਨੂੰ ਐਕਸਪੋਜ਼ ਵੀ ਕਰਨਗੇ ਅੰਤਰਰਾਸ਼ਟਰੀ ਕਚਹਿਰੀ ਵਿੱਚ ਭਾਰਤ ਨੂੰ ਅਕਾਉਂਟੇਬਲ ਵੀ ਬਣਾਉਣਗੇ ਅਸੀਂ ਉਮੀਦ ਕਰਾਂਗੇ ਕਿ ਹਿਊਮਨ ਰਾਈਟਸ ਪੱਧਰ ਤੇ ਹਿਊਮਨ ਰਾਈਟਸ ਜਿਹੜੀ ਇੰਡੀਆ ਦੇ ਵਿੱਚ ਸਿਚੁਏਸ਼ਨ ਹੈ ਜਿਹੜੀ ਘੱਟ ਗਿਣਤੀਆਂ ਦੀ ਸਿਚੁਏਸ਼ਨ ਹੈ ਜਿਹੜੀ ਦਲਿਤਾਂ ਦੀ ਸਿਚੁਏਸ਼ਨ ਹੈ ਜਿਹੜੀ ਮੁਸਲਮਾਨਾਂ ਦੀ ਸਿਚੁਏਸ਼ਨ ਹੈ ਉਹਦੇ ਵਿੱਚ ਵੀ ਅਮਰੀਕਾ ਇੱਕ ਇੱਕ ਸੱਤ ਸਟੈਂਡ ਲਏਗਾ ਕਿਉਂਕਿ ਇੰਡੀਆ ਪਿਛਲੇ ਲੰਮੇ ਸਮੇਂ ਤੋਂ ਖਾਸ ਤੌਰ ਤੇ ਜਦੋਂ ਤੋਂ ਤਿੰਨ ਸਰਕਾਰਾਂ ਨੰਡਰਬੋਦੀ ਦੀ ਅਗਵਾਈ ਹੇਠ ਪੰਚ ਚੁੱਕੀਆਂ ਨੇ ਔਰ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਜਿਹੜਾ ਇੱਕ ਹਾਕਿਸ਼ ਅਜੰਡਾ ਹੈ ਇੱਕ ਇੱਕ ਘਟ ਗਿੰਤੀਆਂ ਨੂੰ ਖਤਮ ਕਰਨ ਦਾ ਉਹਨਾਂ ਨੂੰ ਹੜੱਪਣ ਦਾ ਅਜੰਡਾ ਹੈ ਉਹਦੇ ਖਿਲਾਫ ਮਿਸਟਰ ਟਰੰਪ ਜਿਹੜਾ ਉਹ ਉਹਨਾਂ ਦਾ ਪ੍ਰਸ਼ਾਸਨ ਇੱਕ ਸਖ਼ਤ ਸਟੈਂਡ ਲਏਗਾ ਔਰ ਇਹਦੇ ਲਈ ਅਸੀਂ ਅਸੀਂ ਮਿਸਟਰ ਟਰੰਪ ਨੂੰ ਪਰਸਨਲ ਟਾਰਟੇ ਲਿਖਾਂਗੇ ਸਾਡੀਆਂ ਦੋ ਪਾਰਟੀਆਂ ਦਾ ਜਿਹੜਾ ਪ੍ਰੋਗਰਾਮ ਹੈ 25 ਜਨਵਰੀ ਦਾ ਪ੍ਰੋਗਰਾਮ ਹੈ ਇਦੇ ਵਿੱਚ ਜਿਹੜੀ ਸਾਕਾ ਜਥੇਦਾਰ ਅਕਾਲ ਤਖ ਪਾਈ ਜਸਬੀਰ ਸਿੰਘ ਰੋਡੇ ਦੀ ਜਿਹੜੀ ਅੰਤਰਰਾਸ਼ਟਰੀ ਪੰਥਕ ਦਲ ਹੈ ਉਹ ਵੀ ਸਾਡੇ ਨਾਲ ਇਹਦਾ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਏਗਾ ਭਾਈ ਗੁਰਦੀਪ ਸਿੰਘ ਬਠਿੰਡਾ ਦੀ ਅਗਵਾਈ ਹੇਠ ਜਿਹੜਾ ਸ਼ੇਰੇ ਪੰਜਾਬ ਅਕਾਲੀ ਦਲ ਹੈ ਉਹ ਵੀ ਇਹਨਾਂ ਪ੍ਰੋਗਰਾਮ ਦੇ ਵਿੱਚ ਆਪਣੀ ਆਪਣੀ ਸਬਰਥਾ ਅਨਸਾਰ ਸਾਡਾ ਸਹਿਯੋਗ ਦੇਣਗੇ ਲਾਸਟ ਜਿਹੜਾ ਸਾਡੇ ਕੋਲ ਅੱਜ ਪੁਆਇੰਟ ਹੈਗਾ ਉਹ ਹੈਗਾ ਕਿ 2 ਦਸੰਬਰ ਤੋਂ ਬਾਅਦ ਜਿਹੜੀ ਜਿਹੜੀ ਪੰਚ ਦੇ ਅੰਦਰ ਸਿਚੁਏਸ਼ਨ ਬਣੀ ਹੈ ਖਾਸ ਤੌਰ ਤੇ ਜਦੋਂ ਤੋਂ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਹਿਬਾਨਾ ਨੇ ਡਾਗੀ ਤੇ ਬਾਕੀ ਅਕਾਲੀਆਂ ਨੂੰ ਸਜ਼ਾਵਾਂ ਸੁਣਾਈਆਂ ਨੇ ਉਹਨਾਂ ਨੂੰ ਉਹਨਾਂ ਨੂੰ ਮਜਬੂਰ ਕੀਤਾ ਕਿ ਉਹ ਆਪਣੇ ਗੁਨਾਹਾਂ ਨੂੰ ਕਬੂਲ ਕਰਨ ਤੇ ਉਹਦੇ ਲਈ ਜੋ ਉਹਨਾਂ ਨੂੰ ਤਖਤ ਤੋਂ ਸਜ਼ਾਵਾਂ ਲੱਗੀਆਂ ਨੇ ਧਾਰਮਿਕ ਸਜ਼ਾਵਾਂ ਲੱਗੀਆਂ ਨੇ ਤਨਖਾਹ ਲੱਗੀ ਹੈ ਉਸ ਨੂੰ ਉਸ ਦਾ ਉਸ ਦਾ ਹਰਜਾਨਾ ਵੀ ਮੁਪਕਤ ਜਿਹੜੀਆਂ ਤੇ ਧਾਰਮਿਕ ਸਜਾਵਾਂ ਸੀਗੀਆਂ ਤਨਖਾਹਾਂ ਸੀਗੀਆਂ ਉਹ ਤਾਂ ਇਹਨਾਂ ਨੇ ਕੁੱਟ ਲਈਆਂ ਬਸ ਜਿਹੜੀਆਂ ਰਾਜਸੀ ਤੌਰ ਤੇ ਇਹਨਾਂ ਨੂੰ ਹਿੱਟ ਕਰਦੀਆਂ ਸੀ ਉਹਦੇ ਤੋਂ ਜਿਹੜਾ ਮੇਨ ਅਕਾਲੀ ਦਲ ਹੈ ਉਹ ਆਕੀ ਹੋਇਆ ਬੈਠਾ ਹੈ ਬੇਸ਼ੱਕ ਉਹਨਾਂ ਨੇ ਇੱਕ ਲੰਮਾ ਸਮਾਂ ਪਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਾਰ ਬਾਰ ਉਹਨਾਂ ਕੋਲ ਟਾਈਮ ਲੈ ਕੇ ਜਿਹੜਾ 3 ਦਿਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਰੈਜ਼ੀਗਨੇਸ਼ਨ ਲੈਣਾ ਸੀ ਉਹ 1 ਮਹੀਨਾ ਟਪਾ ਕੇ ਲਿਆ ਔਰ ਉਹ ਉਹਦੇ ਤੇ ਵੀ ਉਹਨਾਂ ਨੇ ਆਪਣੀ ਮਨਮਰਜ਼ੀ ਚਲਾਈ ਲੇਕਿਨ ਜਿਹੜਾ ਨਾਲ ਦੇ ਨਾਲ ਦੂਸਰਾ ਸੀਗਾ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਰ ਵੱਲੋਂ ਬਣਾਈ ਗਈ ਸੀ ਜਿਹਦੀ ਅਗਵਾਈ ਹੇਠ ਅਕਾਲੀ ਦਲ ਨੇ ਆਪਣੀ ਅਗਲੀ ਭਰਤੀ ਕਰਨੀ ਸੀ ਆਪਣਾ ਰਿਵਾਈਵਲ ਕਰਨਾ ਸੀ ਉਹਦੇ ਤੋਂ ਅਕਾਲੀ ਦਲ ਆਕੀ ਹੋ ਗਿਆ ਬਾਗੀ ਹੋ ਗਿਆ ਅਕਾਲ ਤਖਤ ਦੇ ਫਰਮਾਨ ਤੋਂ ਹੀ ਬਾਗੀ ਹੋ ਗਿਆ ਔਰ ਜਥੇਦਾਰ ਸਾਹਿਬ ਦਾ ਤੁਸੀਂ ਦੇਖੋ ਕਿ ਜਥੇਦਾਰ ਸਾਹਿਬ ਕੁਝ ਬੋਲ ਹੀ ਨਹੀਂ ਰਹੇ ਜਿਹੜਾ ਜਿਹੜਾ ਵਫਦ ਉਹਨਾਂ ਨੂੰ ਅੰਦਰ ਮਿਲਣ ਜਾਂਦਾ ਜੋ ਕੁਝ ਵੀ ਬੋਲਦਾ ਵਫਦ ਆ ਕੇ ਬਾਹਰ ਬੋਲਦਾ ਤੇ ਵਫਦ ਦੇ ਹਵਾਲੇ ਦੇ ਨਾਲ ਮੀਡੀਆ ਖਬਰਾਂ ਲਾ ਰਿਹਾ ਜਥੇਦਾਰ ਸਾਹਿਬ ਦੇ ਦਿਮਾਗ ਵਿੱਚ ਕੀ ਹੈ ਜਥੇਦਾਰ ਸਾਹਿਬ ਕੀ ਸੋਚਦੇ ਨੇ ਉਹ ਕਿਵੇਂ ਇਸ ਵਿਗੜੇ ਹੋਏ ਸੁਖਵੀਰ ਬਾਦਲ ਤੇ ਉਹਦੇ ਉਹਦੀ ਜਿਹੜੀ ਟੀਮ ਹੈ ਉਸ ਦਾ ਉਸ ਨੂੰ ਕਿਵੇਂ ਸਿੱਧਾ ਕਰਨਗੇ ਜਾਂ ਉਹਨਾਂ ਨੂੰ ਕਿਵੇਂ ਅਕਾਲ ਤਖਤ ਦੇ ਹੁਕਮਾਂ ਦੀ ਪਾਲਣਾ ਕਰਨ ਦੀ ਉਹਦੇ ਤੇ ਡੰਡਾ ਚਲਾਉਣਗੇ ਇਸ ਗੱਲ ਦਾ ਅਜੇ ਤੱਕ ਕੌਮ ਉਡੀਕ ਹੀ ਰਹੀ ਹੈ ਅਜੇ ਤੱਕ ਕੌਮ ਨੂੰ ਕੋਈ ਵੀ ਇਸ ਬਾਰੇ ਕੋਈ ਵੀ ਸੰਦੇਸ਼ ਨਹੀਂ ਹੈ ਕੋਈ ਵੀ ਇਸ਼ਾਰਾ ਨਹੀਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਲੰਬੇ ਸਮੇਂ ਤੋਂ ਪੰਜ ਸਿੰਘ ਸਭਾ ਨਾਲੋਂ ਬਾਹਰ ਕੀਤਾ ਹੋਇਆ ਹੈ ਤੇ ਜਦੋਂ ਦਾ ਉਹਨਾਂ ਨੂੰ ਬਾਹਰ ਕੀਤਾ ਹੋਇਆ ਹੈ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਹੀ ਨਹੀਂ ਹੋ ਰਹੀ। ਔਰ ਕਲੀਅਰ ਹੈ ਕਿ ਜਿੰਨੀ ਦੇਰ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਸੌਲ ਨਹੀਂ ਹੁੰਦਾ ਜਿਹੜੇ ਆਪਣੇ ਸਟੈਂਡ ਤੇ ਖੜੇ ਨੇ ਓਨੀ ਦੇਰ ਤੱਕ ਸਿੰਘ ਸਹਿਬਾਨਾਂ ਦੀ ਮੀਟਿੰਗ ਜਿਹੜੀ ਹੈ ਉਹ ਅਨ ਅਨਲਾਨੇ ਸਮੇਂ ਤੱਕ ਪੋਸਟਪੋਨ ਹੋ ਰਹੀ ਹੈ। ਪਾਈਨਰ ਸਿੰਘ ਚੋੜਾ ਦੀ ਜਿਸ ਵਿਅਕਤੀ ਨੇ ਦਸਤਾਰ ਉਤਾਰੀ ਸੀ ਜਾਨ ਬੁਝ ਕੇ ਉਤਾਰੀ ਸੀ ਬੇਸ਼ੱਕ ਉਹਨੇ ਉਨੇ ਆਪਣਾ ਆਪਣੀ ਜਿਹੜੀ ਅਪੋਲੋਜੀ ਹੈ ਲੈਟਰ ਹੈ ਉਹ ਕਾਲਕਟ ਸੱਤੇ ਜਮਾ ਕਰਾ ਦਿੱਤਾ ਹੋਇਆ ਹੈ ਬਟ ਉਸ ਦੇ ਵਿੱਚ ਵੀ ਉਹਨੇ ਸ਼ਰਾਰਤ ਕੀਤੀ ਹੈ ਉਸ ਦੇ ਵਿੱਚ ਵੀ ਉਸ ਦੀ ਜਿਹੜੀ ਨੋਨ ਸੀਰੀਅਸਨੈਸ ਹੈ ਉਹ ਉਹਦੇ 'ਚ ਝਲਕਦੀ ਹੈ ਕਿਉਂਕਿ ਉਹਦੇ ਵਿੱਚ ਉਹ ਮੰਨ ਨਹੀਂ ਲਿਆ ਕਿ ਮੈਂ ਜਾਣ ਬੁੱਝ ਕੇ ਲਈ ਹੈ ਉਹਦੇ 'ਚ ਵੀ ਉਹ ਕਹਿ ਰਿਹਾ ਕਿ ਮੈਂ ਜਾਣੇ-ਜਾਣੇ 'ਚ ਬਿਲਕੁਲ ਲੱਥ ਗਈ ਹੈ ਪਰ ਉਹਦਾ ਫੈਸਲਾ ਵੀ ਪੈਂਡਿੰਗ ਪਿਆ ਹੈ ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਹੱਲ ਹੋਵੇ ਤੇ ਬਾਕੀ ਕੌਮ ਦੇ ਮਸਲੇ ਹੱਲ ਕਰਨ ਵੱਲ ਸਿੰਘ ਸਭਾਂ ਤੁਰਨ ਸੋ ਇਹ ਵੀ ਜਿਹੜੀ ਸਿਚੁਏਸ਼ਨ ਹੈ ਬਹੁਤ ਹੀ ਬਹੁਤ ਹੀ ਚਿੰਤਾਜਨਕ ਹੈ ਅਕਾਲੀ ਦਲ ਭਾਰੂ ਹੋਇਆ ਜਥੇਦਾਰ ਸਾਹਿਬ ਤੇ ਜਥੇਦਾਰ ਸਾਹਿਬ ਬੋਲ ਨਹੀਂ ਰਹੇ ਔਰ ਕੌਮ ਦੇ ਵਿੱਚ ਜਿਹੜੀ 2 ਦਸੰਬਰ ਨੂੰ ਤਖਤ ਸਹਿਬਾਨ ਦੀ ਤੇ ਜਥੇਦਾਰਾ ਸਹਿਬਾਨ ਦੀ ਜਿਹੜੀ ਇੱਜ਼ਤ ਬਹਾਲ ਹੋਈ ਸੀ ਜਿਹੜੀ ਤਖਤ ਦੀ ਆਵਾ ਪੂਰੀ ਪੂਰੀ ਦੁਨੀਆ ਨੇ ਤੇ ਪੂਰੇ ਪੰਜਾਬ ਨੇ ਦੇਖੀ ਸੀ ਉਸ ਨੂੰ ਮਾਈਨਸ ਕਰਨ ਦੇ ਉੱਤੇ ਅਕਾਲੀ ਦਲ ਲੱਗਾ ਹੋਇਆ ਸੋ ਇਹ ਸਿਚੁਏਸ਼ਨ ਸਾਡੇ ਲਈ ਬਹੁਤ ਚਿੰਤਾਜਨਕ ਹੈ ਕਿਉਂਕਿ ਇਹਦੇ ਵਿੱਚ ਅਕਾਲ ਤੱਕ ਦੀ ਸਰਵ ਉੱਚਤਾ ਤੇ ਉਹਦੀ ਸੈਨਿਟੀ ਜਿਹੜੀ ਹੈ ਸੈਨਿਟੀ ਜਿਹੜੀ ਹੈ ਉਹ ਇਨਵੋਲਡ ਹੈ ਆਦਰਵਾਇਸ ਸਾਨੂੰ ਸੁਖਵੀਰ ਬਾਦਲ ਦੇ ਨਾਲ ਤੇ ਉਹਦੇ ਅਕਾਲੀ ਦਲ ਦੇ ਨਾਲ ਕੋਈ ਸਰੋਕਾਰ ਨਹੀਂ ਹੈ ਸਾਡੇ ਵੱਲੋਂ ਉਹ ਰਹਿ ਉਹ ਨਾ ਰਹਿ ਉਹਨਾਂ ਨੇ ਪਿਛਲੇ 40 ਸਾਲਾਂ ਦੇ ਵਿੱਚ ਜੋ ਕੌਮ ਦਾ ਬੇੜਾ ਗਰਖ ਕੀਤਾ ਸਾਨੂੰ ਨਹੀਂ ਲੱਗਦਾ ਕਿ ਉਹ ਆਪਣਾ ਹੁਣ ਰਿਵਾਈਵਲ ਕਰ ਸਕਣਗੇ ਚਿਹਰੇ ਜਿੰਨੇ ਮਰਜੀ ਬਦਲ ਲੈਣ ਕਮੇਟੀਆਂ ਜਿੰਨੀਆਂ ਮਰਜ਼ੀ ਦਵੀਆਂ ਬਣਾ ਲੈ ਲੋਕਾਂ ਦੇ ਮਨਾਂ ਤੋਂ ਉਹ ਲੱਥ ਚੁਕੇ ਨੇ ਹਾਂ ਬਹੁਤ ਸਾਰੇ ਲੋਕ ਮਾਗੀ ਤੇ ਉਹਨਾਂ ਦਾ ਕੱਠ ਵੇਖ ਕੇ ਸਮਝਣਗੇ ਕਿ ਸ਼ਾਇਦ ਹੱਲੀ ਇਹ ਡਾਊਨ ਹੋਏ ਨੇ ਆਊਟ ਨਹੀਂ ਹੋਏ ਔਰ ਇਹ ਅਖਬਾਰਾਂ ਨੇ ਲਿਖਿਆ ਵੀ ਹੈ ਕਿ ਉਹਦਾ ਉਹਨਾਂ ਦਾ ਕੱਠ ਬਹੁਤ ਸੀ ਪਰ ਇਹ ਕੱਠ ਉਹਨਾਂ ਨੂੰ ਦੁਬਾਰਾ ਸੱਤਾ ਨਹੀਂ ਦਵਾ ਸਕਦਾ ਲੋਕ ਮਨਾਂ ਤੋਂ ਉਹ ਲੱਥ ਚੁਕੇ ਨੇ ਤੇ ਜਥੇਦਾਰ ਸਾਹਿਬ ਆਪਣੀ ਜਿਹੜੀ ਇੱਜ਼ਤ ਹੈ ਜਿਹੜੀ 2 ਦਸੰਬਰ ਤੋਂ ਬਾਅਦ ਲੋਕ ਮਨਾ ਦੇ ਵਿੱਚ ਉਹਨਾਂ ਸਿੱਖ ਮਨਾ ਦੇ ਵਿੱਚ ਉਹਨਾਂ ਦੀ ਪਣੀ ਸੀ ਉਸ ਨੂੰ ਆਪ ਹੀ ਘਟਾ ਰਹੇ ਨੇ ਕੋਈ ਵਿਅਕਤੀ ਕੋਈ ਸੰਸਾ ਜਥੇਦਾਰ ਸਾਹਿਬ ਦੀ ਜਿਹੜੀ ਇੱਜ਼ਤ ਮਾਨ ਸ਼ਾਨ ਹੈ ਉਹ ਨਹੀਂ ਘਟਾ ਸਕਦਾ ਜਿੰਨੀ ਦੇਰ ਤੱਕ ਜਥੇਦਾਰ ਸਾਹਿਬ ਆਪ ਉਸ ਨੂੰ ਘਟਾਉਣ ਦੇ ਲਈ ਅੱਗੇ ਨਾ ਹੋਣ ਕੱਲ ਅਜਨਾਲੇ ਦੇ ਵਿੱਚ ਵੀ ਕੁਝ ਸਿੱਖ ਜਥੇਬੰਦੀਆਂ ਨੇ ਪੁੱਤਰੇ ਸਾੜੇ ਨੇ ਚੰਗ ਸਬਾਨਾ ਦੇ ਜੋ ਅਖਬਾਰਾਂ ਦੇ ਵਿੱਚ ਸਾਨੂੰ ਸੁਣਨ ਨੂੰ ਮਿਲਿਆ ਇਹ ਅਸਹਿ ਕਾਰਵਾਈ ਹੈ ਇਹ ਸਿੱਖੀ ਦੇ ਵਿੱਚ ਇਹ ਪੁਤਲੇ ਸਾੜਦੇ ਅਲਾਉਡ ਨਹੀਂ ਹੈ ਕਿਸੇ ਦਾ ਵੀ ਨਹੀਂ ਸਾੜਦਾ ਅਲਾਉਡ ਜੱਥੇਦਾਰ ਤਾਂ ਛੱਡੋ ਪੁਤਲਾ ਸਾੜਨਾ ਹੀ ਅਸਹਿ ਕਾਰਵਾਈ ਹੈ ਅਨੈਤਿਕ ਹੈ ਇਹ ਇਹ ਸਿੱਖ ਨੂੰ ਨਹੀਂ ਸੋਭਦਾ ਦੁਸ਼ਟ ਨੂੰ ਸਾੜਨਾ ਸਿੱਖਾਂ ਦੇ ਸਿੱਖਾਂ ਦੇ ਕੈਰੇਕਟਰ ਦਾ ਹਿੱਸਾ ਹੈ ਦੁਸ਼ਟ ਨੂੰ ਸਾੜਨਾ ਪਰ ਪੁਤਲੇ ਸਾੜਦੇ ਇਹ ਸਿੱਖਾਂ ਦਾ ਕੰਮ ਨਹੀਂ ਹੈ ਔਰ ਉਹ ਵੀ ਜਥੇਦਾਰ ਦਾ ਤੁਸੀਂ ਸਾੜੋ ਮੈਨੂੰ ਲੱਗਦਾ ਹੈ ਕਿ ਗੈਨੀ ਗੈਨੀ ਅਮਰੀਕ ਸਿੰਘ ਹਨਾਨੂ ਇਸ ਦੇ ਬਾਰੇ ਜਰੂਰ ਸੋਚਣਾ ਚਾਹੀਦਾ ਔਰ ਆਪਣੀ ਗਲਤੀ ਦਾ ਅਹਿਸਾਸ ਵੀ ਕਰਨਾ ਚਾਹੀਦਾ ਹੈ ਇਹ ਕੰਮ ਸਿੱਖਾਂ ਦਾ ਨਹੀਂ ਹੈ ਔਰ ਖਾਸ ਤੌਰ ਤੇ ਜਿਹੜੇ ਖੁਦ ਚਾਹੇ ਸਰਬਤ ਖਾਲਸਾ ਵੱਲੋਂ ਹੀ ਚੁਣੇ ਗਏ ਹੋਣ ਖੁਦ ਉਸ ਥਾਂ ਤੇ ਪਾਵੇਂ ਥੋੜੀ ਦੇਰ ਲਈ ਉਹਨਾਂ ਨੇ ਉਸ ਥਾਂ ਤੇ ਸੇਵਾ ਨਿਭਾਈ ਹੋਵੇ ਉਹਨਾਂ ਨੂੰ ਘੱਟੋ ਘੱਟ ਇਦਾਂ ਨਹੀਂ ਸੋਚਣਾ ਵੀ ਨਹੀਂ ਚਾਹੀਦਾ ਔਰ ਕਿਸੇ ਸਿੱਖ ਨੂੰ ਵੀ ਨਹੀਂ ਸੋਚਣਾ ਚਾਹੀਦਾ ਔਰ ਇਹ ਪੁੱਤ ਦੇ ਕਿਸਾਨਾਂ ਕਿਸਾਨਾਂ ਵੱਲੋਂ ਕਾਮਰੇਡਾਂ ਵੱਲੋਂ ਹਰ ਤੀਜੇ ਦਿਨ ਚੌਥੇ ਦਿਨ ਸਾੜੇ ਜਾਂਦੇ ਨੇ ਇਹ ਸਿੱਖਾਂ ਦਾ ਕੰਮ ਨਹੀਂ ਹੈ ਇੰਨਾ ਹੀ ਕਰਨੇ ਚਾਹੀਦਾ